ਆਏ ਤੇ ਕਰ ਰਿਹਾ, ਆਏ ਤੇ ਕਰ ਰਿਹਾ।
ਜੇ ਉਹ ਕਹਿੰਦੇ ਆਪਣੇ ਹੱਕ ਲਈ ਲੜੇ, ਅਸੀਂ ਵੀ ਵਪਾਰ ਕਰਨਾ, ਅਸੀਂ ਕਿੱਥੋਂ ਕੰਮ ਕਰੀਏ? ਅੱਗੇ ਸਾਰਾ ਸਾਲ ਬੰਦ ਹੋਏ ਨੂੰ ਉੱਥੇ ਹੋ ਗਿਆ ਵਪਾਰ, ਕੰਮਕਾਜ ਹੈ ਨਹੀਂ, ਵਪਾਰੀ ਬੰਦਾ ਕਿੱਥੇ ਜਾਵੇ? ਗਵਰਨਮੈਂਟ ਨੂੰ ਤਾਂ ਖਰਚਾ ਦੇਣਾ ਹੀ ਨਾ, ਅਸੀਂ ਟੈਕਸ ਦੇਣਾ, ਸਭ ਕੁਝ ਦੇਣਾ, ਅਸੀਂ ਕਿੱਥੋਂ ਪੂਰੇ ਕਰਾਂਗੇ ਵਰਕਰਾਂ ਦੇ ਖਰਚੇ? ਉਹ ਤਾਂ ਕਹਿੰਦੇ ਬੰਦ ਕਰੋ, ਉਹਨਾਂ ਦਾ ਕੰਮ ਚੱਲਦਾ ਪਿਆ ਨਾ।
ਭਾਜੀ ਦੇਖੋ, ਸਾਥ ਦੇਣ ਨੂੰ ਦਈਏ, ਚਲੋ ਮੰਨ ਲਿਆ ਇਹ ਦੁਕਾਨਦਾਰ ਆ।
ਉਹਨਾਂ ਦੀ ਤਾਂ ਖੇਤੀਬਾੜੀ ਬੰਦ ਹੈ ਨਾ, ਉਹਨਾਂ ਦੀ ਚੱਲਦੀ ਪਈ ਹੈ।
ਭਾਈ ਇੱਕ ਮਿੰਟ, ਦੁਕਾਨਦਾਰ ਇਹ ਵੀ ਦੁਕਾਨਦਾਰ ਆ, ਮੈਂ ਵੀ ਦੁਕਾਨਦਾਰ ਆ। ਚਲੋ ਸਾਥ ਦੇਣ ਨੂੰ ਦਈਏ, ਬਿਲਕੁਲ ਦਈਏ ਨਾ ਸਾਥ। ਇੱਕ ਦਿਨ ਬਹਿ ਜਾਂਗੇ, ਦੋ ਦਿਨ ਬਹਿ ਜਾਂਗੇ।
ਆ ਤਮੀਜ਼ ਆ ਕੋਈ ਬੋਲਣ ਤੇ ਡੰਡੇ ਪਏ ਨੇ, ਮਾਰ ਕੇ ਦੇਖ ਲਓ ਫਿਰ।
ਭਾਈ ਇੱਕ ਮਿੰਟ, ਇੱਕ ਦਿਨ ਬਹਿ ਜਾਂਗੇ, ਆਪਾਂ ਸਾਰਿਆਂ ਨੇ ਬਹਿ ਜਾਣਾ, ਨਾਕੇ ਨਾਲ ਜਾ ਕੇ ਬਹਿ ਜਾਂਦੇ ਆ।
ਅਸੀਂ ਕਿੱਥੇ ਜਾਣਾ?
ਇੱਕ ਹਫਤਾ ਬਹਿ ਜਾਂਗੇ, ਦੋ ਹਫਤੇ ਬਹਿ ਜਾਂਗੇ, ਦਸ ਹਫਤੇ ਬਹਿ ਜਾਂਗੇ। ਜਿਹੜੀ ਡੇਲੀ ਦੀਆਂ ਕਿਸ਼ਤਾਂ ਨੇ ਉਹ ਕੌਣ ਦਊਗਾ? ਉਹ ਤਾਂ ਰੋਟੀ ਦੇਣਗੇ, ਮੰਨ ਕੇ, ਆਪਾਂ ਰੋਟੀ ਦੇਣਗੇ, ਠੀਕ ਆ, ਮੈਂ ਮੰਨ ਕੇ ਤੁਹਾਡੀ ਗੱਲ ਸਾਰਿਆਂ ਨਾਲ ਮੰਨਦੇ ਆ, ਰੋਟੀ ਦੇਣਗੇ, ਪਰ।
ਕੀਤੀ ਜਾ ਰਹੀ ਹੈ।
ਫਸਲਾਂ ਉੱਪਰ ਐਮਐਸਪੀ ਲਾਗੂ ਕਰਨ ਦੀ ਮੰਗ ਨੂੰ ਲੈ ਕੇ ਕਿਸਾਨ ਯੂਨੀਅਨਾਂ ਵੱਲੋਂ ਤੀਹ ਤਰੀਕ ਦੇ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਚਲਦਿਆਂ ਕਿਸਾਨਾਂ ਵੱਲੋਂ ਬਸਤੀ ਜੋਧੇਵਾਲ ਚੌਂਕ ਵਿੱਚ ਧਰਨਾ ਪ੍ਰਦਰਸ਼ਨ ਕਰਦੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਕਰਦੇ ਨਾਅਰੇਬਾਜ਼ੀ ਕੀਤੀ ਗਈ। ਫਸਲਾਂ ਉੱਪਰ ਐਮਐਸਪੀ ਲਾਗੂ ਕਰਨ ਦੀ ਮੰਗ ਕੀਤੀ ਗਈ। ਲੁਧਿਆਣਾ ਦੇ ਬਸਤੀ ਮੁੱਖ ਚੌਂਕ 'ਚ ਕਿਸਾਨਾਂ ਵੱਲੋਂ ਕੀਤੇ ਜਾਣ ਵਾਲੇ ਧਰਨਾ ਪ੍ਰਦਰਸ਼ਨ ਨੂੰ ਦੇਖਦੇ ਹੋਏ ਦੁਕਾਨਦਾਰਾਂ ਵੱਲੋਂ ਆਂਸ਼ਿਕ ਤੌਰ ਤੇ ਦੁਕਾਨਾਂ ਬੰਦ ਕੀਤੀਆਂ ਹੋਈਆਂ ਸਨ। ਇਸ ਦੌਰਾਨ ਕਿਸਾਨਾਂ ਯੂਨੀਅਨ ਦੇ ਝੰਡੇ ਲੈ ਕੇ ਬਸਤੀ ਚੌਂਕ ਤੋਂ ਸੁੰਦਰ ਨਗਰ ਨੂੰ ਜਾਣ ਵਾਲੀ ਰੋਡ ਦੇ ਦੁਕਾਨਦਾਰਾਂ ਦੀਆਂ ਜ਼ਬਰਦਸਤੀ ਦੁਕਾਨਾਂ ਬੰਦ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿਸ ਦਾ ਦੁਕਾਨਦਾਰਾਂ ਵੱਲੋਂ ਵਿਰੋਧ ਪ੍ਰਗਟ ਕਰਦੇ ਕਿਹਾ ਕਿ ਪਹਿਲਾਂ ਹੀ ਵਪਾਰ ਬੰਦ ਹੋ ਚੁੱਕਾ ਹੈ, ਉਹਨਾਂ ਉੱਪਰ ਬੈਂਕਾਂ ਦੇ ਕਰਜ਼ੇ ਹਨ। ਕਿਸਾਨਾਂ ਦੇ ਬੰਦ ਅਤੇ ਧਰਨਿਆਂ ਦੀ ਵਜ੍ਹਾ ਨਾਲ ਉਹਨਾਂ ਦੇ ਕਾਰੋਬਾਰ ਉੱਪਰ ਬੁਰਾ ਅਸਰ ਪੈ ਰਿਹਾ ਹੈ। ਕਿਸਾਨ ਯੂਨੀਅਨ ਦੇ ਕੁਝ ਲੋਕਾਂ ਵੱਲੋਂ ਇੱਕ ਬੈਂਕ ਦੇ ਅੰਦਰ ਦਾਖਲ ਹੋ ਕੇ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆਏ। ਬੈਂਕ ਅੰਦਰ ਨਾਅਰੇਬਾਜ਼ੀ ਕਰਦੇ ਬੈਂਕ ਨੂੰ ਬੰਦ ਕਰਵਾ ਦਿੱਤਾ। ਇੰਨੇ ਲੋਕਾਂ ਨੂੰ ਬੈਂਕ ਅੰਦਰ ਆਇਆ ਦੇਖ ਬੈਂਕ ਸਟਾਫ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਅਤੇ ਉਹਨਾਂ ਵੱਲੋਂ ਬੈਂਕ ਬੰਦ ਕਰ ਦਿੱਤਾ। ਇਸ ਦੌਰਾਨ ਪੁਲਿਸ ਗੈਰ ਮੌਜੂਦ ਰਹੀ। ਮਹਾਨਗਰ ਲੁਧਿਆਣਾ ਬਸਤੀ ਜੋਧੇਵਾਲ ਚੌਂਕ ਦੀ ਗਰਾਊਂਡ ਜ਼ੀਰੋ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੀਹ ਤਰੀਕ ਦਾ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਸੀ, ਇਹ ਜਿਹੜਾ ਜੋਧੇਵਾਲ ਬਸਤੀ ਚੌਂਕ ਹੈ, ਇਹ ਸਾਰੇ ਇਲਾਕੇ ਨੂੰ ਮਾਛੀਵਾੜਾ ਰਾਹੋਂ ਇਧਰਲੇ ਹਜ਼ਾਰਾਂ ਪਿੰਡਾਂ ਨੂੰ ਸ਼ਹਿਰ ਤੱਕ ਜੋੜਦਾ। ਇੱਥੇ ਸਾਰੀ ਆਵਾਜਾਈ ਆ। ਇੱਥੋਂ ਸਮਰਾਲਾ ਚੌਂਕ ਚੋਂ ਆਉਂਦੀ ਆ ਦੁਨੀਆ, ਇੱਥੋਂ ਸ਼ਹਿਰ ਤੋਂ ਆਉਂਦੀ ਆ। ਇਹ ਜਿਹੜਾ ਚੌਂਕ ਆ, ਇਹ ਮੇਨ ਚੌਂਕ ਆ ਸ਼ਹਿਰ ਦਾ। ਅੱਜ ਇੱਥੇ ਕਿਸਾਨ ਜਥੇਬੰਦੀਆਂ ਵੱਲੋਂ ਜੋ ਅਤਿਆਚਾਰ ਭਾਰਤ ਸਰਕਾਰ ਵੱਲੋਂ ਕਿਸਾਨਾਂ ਤੇ ਕੀਤਾ ਜਾ ਰਿਹਾ, ਉਹਨੂੰ ਰੋਕਣ ਵਾਸਤੇ ਇੱਕ ਵੱਡਾ ਮੈਸੇਜ ਦੇਣ ਵਾਸਤੇ ਕਿ ਇਹ ਸਰਕਾਰੇ ਤੇਰੇ ਕੰਮ ਨਿਕੰਮੇ, ਫੇਰ ਕਹੇਂਗੀ ਖਾੜਕੂ ਜੰਮੇ। ਅੱਜ ਡੱਲਾ ਸਾਹਿਬ ਵੀਹ ਦਿਨ ਹੋ ਗਏ ਮਰਨ ਵਰਤ ਤੇ ਉਹਨਾਂ ਨੂੰ ਬੈਠਿਆਂ ਨੂੰ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਜੇ ਅਡਾਨੀ ਅੰਬਾਨੀ ਉਹਨਾਂ ਨੂੰ ਅਰਬਾਂ ਖਰਬਾਂ ਦੀਆਂ ਜਾਇਦਾਦਾਂ ਦੇ ਦਿੱਤੀਆਂ ਸਰਕਾਰ ਨੇ, ਉਹਨਾਂ ਦੇ ਲੋਨ ਮਾਫ ਕਰਤੇ, ਤੇ ਯਾਰੋ ਸਰਕਾਰ ਜਿਹੜਾ ਅੰਨਦਾਤਾ ਉਹਦੇ ਧੱਕਾ ਕਿਉਂ ਕਰ ਰਹੀ ਆ? ਯਾਰੋ ਕੋਈ ਚਾਹੁੰਦੀ ਆ ਪਬਲਿਕ? ਅਸੀਂ ਕੰਮਕਾਰ ਵਾਲੇ ਲੋਕ ਆ, ਪੜ੍ਹੇ ਲਿਖੇ ਲੋਕ ਆ, ਅਸੀਂ ਬਿਜ਼ਨਸਮੈਨ ਲੋਕ ਆ, ਅਸੀਂ ਚਾਹੁੰਦੇ, ਕੋਈ ਨਹੀਂ ਚਾਹੁੰਦਾ, ਕਿਸੇ ਕੋਲ ਟਾਈਮ ਹੈ ਨਹੀਂ ਅੱਜ ਦੇ ਜ਼ਮਾਨੇ ਦੇ ਵਿੱਚ। ਇੱਥੇ ਅਸੀਂ ਲੋਕ ਜਿਹੜੇ ਆ ਉਹ ਬੜੀਆ ਅੰਗੀਠੀਆਂ ਬਾਲ ਕੇ ਬੈਠੇ ਆ। ਤੁਸੀਂ ਵੀ ਇੱਥੇ ਧੱਕੇ ਖਾ ਰਹੇ ਹੋ ਤੇ ਅਸੀਂ ਵੀ ਧੱਕੇ ਖਾ ਰਹੇ ਆ। ਤੁਸੀਂ ਵੀ ਸਿਆਪਾ ਕਰ ਰਹੇ ਹੋ ਸੈਂਟਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ, ਤੇ ਅਸੀਂ ਵੀ ਕਰ ਰਹੇ ਹਾਂ।
ਜੇ ਗੱਲ ਕਰੀਏ ਅੱਜ ਕਿਹੜੀ ਕਿਹੜੀ ਚੀਜ਼ਾਂ ਨੂੰ ਛੂਟ ਦਿੱਤੀ ਗਈ ਹੈ ਇੱਥੇ, ਜਿੰਨੇ ਵੀ ਧਰਨੇ ਪ੍ਰਦਰਸ਼ਨ ਹੈ, ਜਿੱਦਾਂ ਆਵਾਜਾਈ ਨੂੰ ਕਿਹੜੀ ਕਿਹੜੀ ਚੀਜ਼ਾਂ ਵਾਸਤੇ ਛੂਟ?
ਬਿਲਕੁਲ, ਜੇ ਕੋਈ ਡਿਲੀਵਰੀ ਕੇਸ ਆ ਜਾਂ ਕੋਈ ਬਿਮਾਰ ਆ ਜਾਂ ਕੋਈ ਬਜ਼ੁਰਗ ਆ, ਐਮਰਜੈਂਸੀ ਕੋਈ ਵੀ ਜਾ ਸਕਦਾ, ਕਿਸੇ ਨੂੰ ਰੋਕਿਆ ਨਹੀਂ ਜਾ ਰਿਹਾ। ਸਿਰਫ ਲੋਕਾਂ ਨੂੰ ਪਿਆਰ ਦੇ ਨਾਲ ਇਹ ਬੇਨਤੀ ਕੀਤੀ ਜਾ ਰਹੀ ਆ, ਸਾਰੇ ਆਪਣੇ ਪਿਆਰ ਨਾਲ ਰੱਖੇ ਆ, ਧੱਕਾ ਕਿਸੇ ਨਾਲ ਨਹੀਂ ਕੀਤਾ ਜਾ ਰਿਹਾ।
ਸਰਕਾਰ ਦੇ ਨਲਾਇਕੀ ਦੇ ਨਾਲ ਆਮ ਜਨਤਾ ਨੂੰ ਖਾਮਿਆਜਾ ਭੁਗਤਣਾ ਪੈ ਰਿਹਾ, ਕੀ ਕਹਿਣਾ ਚਾਹੁੰਦੇ ਇਸ?
ਉਹ ਤਾਂ ਆਪਾਂ ਦੱਸਿਆ, ਤੁਹਾਨੂੰ ਵੀ ਭੁਗਤਣਾ ਪੈ ਰਿਹਾ ਤੇ ਸਾਨੂੰ ਵੀ ਭੁਗਤਣਾ ਪੈ ਰਿਹਾ। ਆਪਾਂ ਵੀ ਦੁਖੀ ਤੇ ਤੁਸੀਂ ਵੀ ਦੁਖੀ, ਇਹ ਦੁਨੀਆ ਦੁਖੀ ਆ। ਇਹ ਸਰਕਾਰਾਂ ਨਿਕੰਮੀਆਂ ਨੇ, ਰੋ ਵੇਚਤਾ, ਭਾਰਤ ਹੀ ਵੇਚਤਾ।
ਕਿਤੇ ਰੋਡ ਜਾਮ ਨਾ ਕਰਕੇ ਸੰਸਦ ਭਵਨ ਘੇਰਿਆ ਜਾਵੇ ਤੇ ਜ਼ਿਆਦਾ ਨਹੀਂ ਵਧੀਆ ਰਹਿਣਾ?
ਅੱਗੇ ਘੇਰਿਆ ਸੀ ਦੋ ਸਾਲ ਅੱਗੇ, ਦਿੱਲੀ ਬੰਦ ਕੀਤੀ ਸੀ, ਸੱਤ ਸੌ ਅੱਠ ਸੌ ਕਿਸਾਨ ਸ਼ਹੀਦ ਹੋ ਗਿਆ, ਕੌਣ ਪੁੱਛਦਾ?
ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਸ਼ਹੀਦ ਹੋ ਗਿਆ ਸਾਡਾ
ਇੱਥੇ ਡੱਲੇਵਾਲ ਨੇ ਮੈਨੂੰ ਸ਼ੱਕ ਪੈਂਦਾ, ਜੇ ਡੱਲੇਵਾਲ ਨੂੰ ਕੁਝ ਹੋ ਗਿਆ ਤੇ ਇਹਨਾਂ ਕੋਲ ਸਾਂਭਿਆ ਨਹੀਂ ਜਾਣਾ, ਇੱਥੇ ਗਦਰ ਫੈਲ ਜਾਣਾ। ਸੋ
ਚੀਮਾ ਸਾਹਿਬ, ਡੱਲੇਵਾਲ ਸਾਹਿਬ ਇਕੱਲੇ ਕਿਉਂ ਬੈਠੇ ਨੇ? ਉਹਨਾਂ ਨਾਲ ਪੰਧੇਰ ਸਾਹਿਬ ਕਿਉਂ ਨਹੀਂ ਬੈਠੇ?
ਯਾਰ ਉਹ ਇਹ ਚੀਜ਼ਾਂ ਨਹੀਂ ਹੁੰਦੀਆਂ, ਸੂਰਮਾ ਕੱਲਾ ਹੀ ਲੜਨ। ਅਸੀਂ ਇੱਥੇ ਵੀਹ ਜਣੇ ਆਏ ਸੀ, ਹੁਣ ਪੰਜ ਸੌ ਬੰਦਾ ਖੜ ਕੇ ਆਣਗੇ। ਇਹ ਚੀਜ਼ਾਂ ਨਹੀਂ ਹੁੰਦੀਆਂ। ਜਦੋਂ ਕਿਸੇ ਨੇ ਮੈਦਾਨ 'ਚ ਨਿੱਤਰਨਾ, ਉਹਨੇ ਨਹੀਂ ਵੇਖਣਾ ਵੀ ਮੇਰੇ ਨਾਲ ਵੀਰ ਤੁਰੇ, ਉਹਨੇ ਇਕੱਲੇ ਨੇ ਕੁੱਦ ਪੈਣਾ। ਅੱਜ ਤੁਰ ਪਈ ਵੀਰ, ਅੱਜ ਅੱਜ ਪੂਰਾ ਪੂਰੀ ਦੁਨੀਆ ਖੜ ਗਈ ਡੱਲੇਵਾਲ।
ਪੂਰਾ ਪੰਜਾਬ ਲਾਉ।
ਲਾਸਟ ਅਪੀਲ ਕੀ ਹੈ ਆਮ ਪਬਲਿਕ ਨੂੰ ਤੁਹਾਡੀ?
ਇਹੋ ਹੀ ਸਾਡੀ ਸਰਕਾਰ ਨੂੰ ਅਪੀਲ ਆ, ਤੁਸੀਂ ਸਬਰ ਦਾ ਪਿਆਲਾ ਕਿਸਾਨਾਂ ਦਾ ਨਾ ਪਰਖੋ, ਜਿਹੜਾ ਐਮਐਸਪੀ ਕਾਨੂੰਨ ਆ ਉਹ ਲਾਗੂ ਕਰੋ, ਤਾਂ ਹੀ ਭਾਰਤ ਦਾ ਤੇ ਪੰਜਾਬ ਦਾ ਭਲਾ ਹੋ ਸਕਦਾ, ਲੋਕ ਤਾਂ ਹੀ ਸੁਖੀ ਵਸ ਸਕਦੇ।
ਜੇ ਕਾਨੂੰਨ ਲਾਗੂ ਨਹੀਂ ਹੁੰਦੇ ਤੇ ਉਸ ਤੋਂ ਅਗਲਾ।
ਲੜੇ ਅਸੀਂ ਵੀ ਵਪਾਰ ਕਰਨਾ, ਅਸੀਂ ਕਿੱਥੋਂ ਕੰਮ ਕਰੀਏ? ਅੱਗੇ ਸਾਰਾ ਸਾਲ ਬੰਦ ਹੋਏ ਨੂੰ ਉੱਥੇ ਹੋ ਗਿਆ ਵਪਾਰ ਕਾਲ, ਕੰਮਕਾਜ ਹੈ ਨਹੀਂ, ਵਪਾਰੀ ਬੰਦਾ ਕਿੱਥੇ ਜਾਵੇ? ਗਵਰਨਮੈਂਟ ਨੂੰ ਤਾਂ ਖਰਚਾ ਦੇਣਾ ਇਹਨੇ, ਅਸੀਂ ਟੈਕਸ ਦੇਣਾ, ਸਭ ਕੁਝ ਦੇਣਾ, ਅਸੀਂ ਕਿੱਥੋਂ ਪੂਰੇ ਕਰਾਂਗੇ ਵਰਕਰਾਂ ਦੇ ਖਰਚੇ? ਉਹ ਤਾਂ ਕਹਿੰਦੇ ਬੰਦ ਕਰੋ, ਉਹਨਾਂ ਦਾ ਕੰਮ ਚੱਲਦਾ ਪਿਆ ਨਾ,
ਭਾਈ ਦੇਖੋ, ਸਾਥ ਦੇਣ ਨੂੰ ਦਈਏ, ਚਲੋ ਮੰਨ ਲਿਆ ਇਹ ਦੁਕਾਨਦਾਰ ਆ ਭਾਈ, ਇੱਕ ਮਿੰਟ, ਦੁਕਾਨਦਾਰ ਇਹ ਵੀ ਦੁਕਾਨਦਾਰ ਆ, ਮੈਂ ਵੀ ਦੁਕਾਨਦਾਰ ਆ, ਚਲੋ ਸਾਥ ਦੇਣ ਨੂੰ ਦਈਏ, ਬਿਲਕੁਲ ਦਈਏ, ਇੱਕ ਦਿਨ ਬਹਿ ਜਾਂਗੇ, ਦੋ ਦਿਨ ਬਹਿ ਜਾਂਗੇ।
ਉਹਨਾਂ ਦੀ ਤਾਂ ਖੇਤੀਬਾੜੀ ਬੰਦ ਹੈ ਨਾ, ਉਹਨਾਂ ਦੀ ਚੱਲਦੀ ਪਈ ਹੈ। ਆ ਤਮੀਜ਼ ਆ ਕੋਈ ਬੋਲਣ ਦੇ ਡੰਡੇ ਪਏ ਨੇ, ਮਾਰ ਕੇ ਦੇਖ ਲਓ ਫਿਰ
ਭਾਈ ਇੱਕ ਮਿੰਟ, ਇੱਕ ਦਿਨ ਬਹਿ ਜਾਂਗੇ, ਦੋ ਦਿਨ ਬਹਿ ਜਾਂਗੇ, ਤਿੰਨ ਦਿਨ ਬਹਿ ਜਾਂਗੇ। ਇੱਕ ਦੁਕਾਨਦਾਰ ਜਿਹਨੇ ਕਿ ਡੇਲੀ ਕਿਸ਼ਤ ਦੇਣੀ ਆ, ਉਹ ਕਿੱਥੋਂ ਦਊਗਾ?
ਉਹ ਕਿੱਥੋਂ ਦਊਗਾ ਜੀ?
ਸਵਾਲ ਇਹ ਇਹਨਾਂ ਨਾਲ ਚਲੋ ਜਾ ਕੇ ਬਹਿ ਗਏ, ਚਲੋ ਜੀ ਆਪਾਂ ਸਾਰੇ ਜਣੇ ਬਹਿੰਦੇ ਜਾ ਕੇ।
ਇਹਨਾਂ ਦੀ ਖੇਤੀ ਚੱਲਦੀ ਪਈ ਹੈ ਨਾ ਪਿੱਛੇ, ਇਹਨਾਂ ਦਾ ਕਾਰੋਬਾਰ ਚੱਲਦਾ ਪਿਆ, ਅਸੀਂ ਕਿੱਥੇ ਜਾਣਾ ਹੈ?
ਆਪਾਂ ਨਹੀਂ ਨਹੀਂ ਵੀਰੇ, ਆਪਾਂ ਆਪਾਂ ਸਾਰਿਆਂ ਨੇ ਬਹਿ ਜਾਣਾ, ਨਾਕੇ ਨਾਲ ਜਾ ਕੇ ਬਹਿ ਜਾਂਦੇ ਆ। ਇੱਕ ਹਫਤਾ ਬਹਿ ਜਾਂਗੇ, ਦੋ ਹਫਤੇ ਬਹਿ ਜਾਂਗੇ, ਦਸ ਹਫਤੇ ਬਹਿ ਜਾਂਗੇ। ਜਿਹੜੀ ਡੇਲੀ ਦੀਆਂ ਕਿਸ਼ਤਾਂ ਨੇ ਉਹ ਕੌਣ ਦਊਗਾ? ਉਹ ਤਾਂ ਰੋਟੀ ਦੇਣਗੇ, ਮੰਨ ਕੇ ਆਪਾਂ ਰੋਟੀ ਦੇਣਗੇ, ਠੀਕ ਆ, ਆਪਾਂ ਮੰਨ ਕੇ ਤੁਹਾਡੀ ਗੱਲ ਸਾਰਿਆਂ ਨਾਲ ਮੰਨਦੇ ਆ, ਰੋਟੀ ਦੇਣਗੇ, ਪਰ ਲੇਕਿਨ ਜਿਹੜੀ ਡੇਲੀ ਕਿਸ਼ਤਾਂ ਕੌਣ ਦਊਗਾ? ਸਵਾਲ ਇਹ ਹੈ, ਉਹ ਉਹਨਾਂ ਨੂੰ ਪੁੱਛੋ।
ਖਤਮ ਹੋ ਗਿਆ ਪੰਜਾਬ ਦਾ। ਸਾਨੂੰ ਲੱਗਦਾ ਸਾਨੂੰ ਯੂਪੀ ਕੰਮ ਕਰਨ ਜਾਣਾ ਪੈਣਾ, ਜੋ ਹਾਲਾਤ ਕਰਤੇ ਇਹਨਾਂ ਨੇ।
ਜੇ ਗੱਲ ਕਰੀਏ, ਪਿਆਰ ਨਾਲ ਬੰਦ ਕਰਾਈ ਜਾ ਰਹੀ ਹੈ, ਧੱਕੇਸ਼ਾਹੀ?
ਪਿਆਰ ਨਾ ਕਰਾਓ ਤੁਸੀਂ, ਅਸੀਂ ਕਰਤਾ, ਤੁਸੀਂ ਸਿੱਧਾ ਕਹਿ ਦਿਓ ਪੂਰਾ ਬਾਜ਼ਾਰ ਤੁਸੀਂ ਠੇਕੇ ਤੁਹਾਡੇ ਤੋਂ ਬੰਦ ਨਹੀਂ ਹੋਏ। ਉਹ ਉਹ ਕੰਮ ਜ਼ਰੂਰੀ ਹੈ, ਇਹ ਤਾਂ ਕੰਮ ਇਹ ਕੰਮ ਪਾ- ਪਾਗਲ ਕਰ ਰਹੇ ਅਸੀਂ, ਉਹ ਤੁਹਾਨੂੰ ਸਭ ਦਿਖਦੇ ਪਏ ਆ, ਉਹ ਤਾਂ ਕਰਾਓ ਜਾ ਕੇ ਬੰਦ।
ਮਤਲਬ ਧਮਕੀਆਂ ਦਿੱਤੀ ਜਾ ਰਹੀ ਹੈ।
ਉਹ ਆ ਕੇ ਕਹਿ ਕੇ ਕਹਿੰਦੇ ਡੰਡੇ ਮਾਰੂੰਗਾ। ਦੱਸੋ ਅਸੀਂ ਕੋਈ ਖੜੇ ਤੇ ਛੱਪਦੇ ਕੁੱਤੇ ਆ ਜਿਹੜਾ ਮਾਰ ਦੂਗਾ ਆ ਕੇ ਕੋਈ ਵੀ?